Manukhta di sewa ਸਭ ਤੋਂ ਵੱਡੀ ਸੇਵਾ ਪਰਿਵਾਰ ਵੱਲੋਂ ਸਾਡੀਆਂ ਕੁਝ ਜ਼ਰੂਰੀ ਜ਼ਰੂਰਤਾਂ ਵਾ ਜੀ, ਭੈਣਾਂ ਤੇ ਭਰਾਵਾਂ ਨੂੰ ਬੇਨਤੀ ਆ ਉਹ ਜ਼ਰੂਰ ਸਾਡੀਆਂ ਇਹਨਾਂ ਜ਼ਰੂਰਤਾਂ ਵੱਲ ਧਿਆਨ ਦਿਓ। ਇੱਕ ਤਾਂ ਸਾਨੂੰ ਗਰਮੀਆਂ ਵਾਸਤੇ ਕੱਪੜੇ ਚਾਹੀਦੇ ਆ, ਜਿਹੜੀਆਂ ਭੈਣਾਂ ਬੀਬੀਆਂ ਭੈਣਾਂ ਉਹਨਾਂ ਵਾਸਤੇ ਖਾਸ ਕਰਕੇ ਇੱਕ ਆ ਸੈੱਟ ਚਾਹੀਦੇ ਆ, ਜਿਵੇਂ ਇੱਕ ਤਾਂ ਆ ਟੀ-ਸ਼ਰਟਾਂ ਹੁੰਦੀਆਂ ਲੰਬੀਆਂ ਕੁੜਤੇ ਟਾਈਪ ਤੇ ਨਾਲ ਆ ਪਜਾਮੇ ਹੁੰਦੇ ਆ ਹਨਾ, ਇਹ ਸੈੱਟ ਚਾਹੀਦੇ ਆ ਸਾਨੂੰ। ਚਾਲੀ ਚਾਲੀ ਸੈੱਟ ਚਾਹੀਦੇ ਆ ਹਰੇਕ ਸਾਈਜ਼ ਦੇ ਵਿੱਚ, ਐਲ, ਐਮ, ਐਕਸਲ ਹਨਾ, ਇਦਾਂ ਐਸ ਤੋਂ ਫੋਰ ਐਕਸਲ ਤੱਕ ਦੇ ਹਨਾ। ਇਹ ਜ਼ਰੂਰ ਸਾਡੀ ਹੱਥ ਜੋੜ ਕੇ ਬੇਨਤੀ ਹੈ, ਪੂਰਾ ਕਰਿਓ। ਤੇ ਇੱਕ ਸਾਨੂੰ ਚਾਹੀਦੀਆਂ ਚਿੱਟੀਆਂ ਚੁੰਨੀਆਂ ਪੰਜਾਹ ਪੰਜ ਸੌ ਪੀਸ ਚਾਹੀਦੀਆਂ, ਉਹਨਾਂ ਨੂੰ ਅਸੀਂ ਰੰਗ ਕਰਵਾ ਲਾਂਗੇ ਜਿੱਦਾਂ ਸੂਟਾਂ ਦੇ ਰੰਗਾਂ ਦੇ ਮੁਤਾਬਕ। ਤੇ ਇੱਕ ਸਾਨੂੰ ਚਾਹੀਦੀਆਂ ਜੀ ਪੱਖੇ ਚਾਹੀਦੇ ਆ ਛੱਤ ਵਾਲੇ, ਟਿਊਬਾਂ ਚਾਹੀਦੀਆਂ ਤੇ ਇੱਕ ਬਿਜਲੀ ਦੀਆਂ ਤਾਰਾਂ ਚਾਹੀਦੀਆਂ ਹਨਾ, ਜਿਵੇਂ ਚਾਰ ਐਮ ਐਮ ਦੀਆਂ ਤਾਰਾਂ ਚਾਹੀਦੀਆਂ, ਡੇਢ ਐਮ ਐਮ ਦੀਆਂ, ਢਾਈ ਐਮ ਐਮ ਦੀਆਂ, ਇੱਕ ਐਮ ਐਮ ਦੀਆਂ। ਤੇ ਇਹ ਹੁਣ ਗਰਮੀਆਂ ਆ ਗਈਆਂ, ਉੱਪਰਲੇ ਫਲੋਰਾਂ 'ਚ ਸਾਰੇ ਪੱਖੇ ਲੱਗਣੇ ਆ। ਫਿਰ ਇੱਕ ਏਅਰ ਵਾਸ਼ਰ ਲੱਗ ਰਿਹਾ, ਸਾਡੇ ਵੱਡੇ ਕੂਲਰ ਲੱਗ ਰਿਹਾ, ਜਿਹੜੇ ਮੰਨ ਲਓ ਅੱਠ ਬਾਏ ਅੱਠ ਦੇ ਕੂਲਰ ਆ ਕਮਰੇ ਜਿਹੜੇ ਜਿਹੜੇ ਉਹ ਪੂਰੇ ਹਾਲ ਨੂੰ ਠੰਡਾ ਕਰਨਗੇ ਪੂਰੇ ਨੂੰ, ਮੂਹਰੇ ਡਕਟ ਲੱਗਣੀ ਆ, ਉਹਦੇ ਵਿੱਚ ਤੁਸੀਂ ਜੇ ਕੋਈ ਹਿੱਸਾ ਪਾ ਸਕਦੇ ਹੋ ਭੈਣ ਭਰਾ, ਉਹ ਜ਼ਰੂਰ ਕਰਿਓ। ਰੰਗ ਦਾ ਸਮਾਨ ਚਾਹੀਦਾ ਜੀ ਇੱਕ, ਰੰਗ ਦੇ ਸਮਾਨ ਦੀ ਤੁਸੀਂ ਸਾਡੇ ਤੋਂ ਲਿਸਟ ਲੈ ਸਕਦੇ ਹੋ। ਇੱਕ ਸੀਮੈਂਟ ਚਾਹੀਦਾ ਜੀ ਸਾਨੂੰ, ਇੱਕ ਟਾਈਲਾਂ ਚਾਹੀਦੀਆਂ ਡਬਲ ਚਾਰਜ ਵਾਲੀਆਂ ਟਾਈਲਾਂ, ਸ਼ੈੱਡ ਦੀਆਂ ਚਾਦਰਾਂ ਚਾਹੀਦੀਆਂ। ਜੇ ਕਿਸੇ ਕੋਲੇ ਘਰ 'ਚ ਗਾਡਰ ਪਏ ਆ ਪੁਰਾਣੇ, ਅੱਗੇ ਵੀ ਬੇਨਤੀਆਂ ਕਰੀਦੀਆਂ, ਭੇਜੀਆਂ ਭੇਜੇ ਵੀ ਆ ਕਈ ਭੈਣ ਭਰਾਵਾਂ ਨੇ ਗਾਡਰ। ਸਾਨੂੰ ਹੁਣ ਟੈਂਪਰੇਰੀ ਵਾਰਡ ਦੀ ਛੱਤ ਪਾਉਣੀ ਆ ਅਸੀਂ, ਸਾਨੂੰ ਜੇ ਤੁਹਾਡੇ ਘਰੇ ਕੋਈ ਪੁਰਾਣੇ ਗਾਡਰ ਪਏ ਆ ਜ਼ਰੂਰ ਭੇਜੋ। ਉਹਨਾਂ ਗਾਡਰਾਂ ਦੇ ਨਾਲ ਅਸੀਂ ਬਾਲੇ ਸੀਮੈਂਟ ਦੇ ਪਾ ਕੇ ਛੱਤ ਪਾ ਲਾਂਗੇ। ਘੱਟੋ ਘੱਟ ਸ਼ੈੱਡ ਆ ਜਿਹੜੇ ਉਹ ਤਪ ਜਾਂਦੇ ਆ ਬਹੁਤ ਜ਼ਿਆਦਾ ਹਨਾ। ਤੇ ਇੱਕ ਜਿਹੜੀ ਸਭ ਤੋਂ ਵੱਡੀ ਜ਼ਰੂਰਤ ਆ ਸਾਡੀ, ਉਹਦੇ ਵੱਲ ਜ਼ਰੂਰ ਸਾਰੇ ਧਿਆਨ ਦਿਓ। ਹੁਣ ਆਪਣੇ ਕਿਸਾਨ ਵੀਰਾਂ ਨੂੰ ਬੇਨਤੀ ਆ, ਸੀਜ਼ਨ ਆ ਗਿਆ ਵਾਢੀ ਦਾ, ਆਪਾਂ ਨੂੰ ਕਣਕ ਦੀ ਲੋੜ ਆ, ਕਣਕ ਜ਼ਰੂਰ ਪਹੁੰਚਦੀ ਕਰਿਓ। ਤੇ ਤੂੜੀ ਦੀ ਇਸ ਵਾਰ ਲੋੜ ਨਹੀਂ ਹੈਗੀ। ਹੱਥ ਜੋੜ ਕੇ ਬੇਨਤੀ ਆ ਵੀਰਾਂ ਨੂੰ, ਜਿਨ੍ਹਾਂ ਨੇ ਸਾਡੇ ਵਾਸਤੇ ਤੂੜੀ ਰੱਖੀ ਆ, ਉਹ ਉਹਨਾਂ ਤੋਂ ਮਾਫੀ ਮੰਗਦੇ ਆ। ਇਸ ਵਾਰ ਸਾਡੇ ਕੋਲ ਤੂੜੀ ਵਾਧੂ ਪਈ ਆ, ਕਿਉਂਕਿ ਪਿਛਲੇ ਸਾਲ ਤੂੜੀ ਬਹੁਤ ਜ਼ਿਆਦਾ ਆ ਗਈ ਸੀਗੀ। ਸਾਡੇ ਕੋਲੇ ਹਜੇ ਵੀ ਦੋ ਧੜਾਂ ਵੱਡੀਆਂ ਬੰਦ ਪਈਆਂ ਜਿਹੜੀਆਂ ਅਸੀਂ ਖੋਲੀਆਂ ਨਹੀਂ ਹੈਗੀਆਂ। ਤੂੜੀ ਦੀ ਇਸ ਵਾਰ ਸਾਨੂੰ ਲੋੜ ਨਹੀਂ ਹੈਗੀ, ਅਸੀਂ ਨਹੀਂ ਚਾਹੁੰਦੇ ਵੀ ਤੂੜੀ ਵੇਸਟ ਹੋਵੇ। ਤੇ ਹੱਥ ਜੋੜ ਕੇ ਬੇਨਤੀ ਆ ਵੀ ਤੂੜੀ ਨਾ ਭੇਜਿਓ ਇਸ ਵਾਰ, ਕਣਕ ਦੀ ਲੋੜ ਆ, ਕਿਉਂਕਿ ਕਣਕ ਦੀ ਲੋੜ ਐ, ਪਰਿਵਾਰ ਬਹੁਤ ਵੱਡਾ ਵਾ ਸੁੱਖ ਨਾਲ, ਤੇ ਕੈਂਪ ਹਰ ਪੰਦਰਾਂ ਦਿਨਾਂ ਬਾਅਦ ਤੁਹਾਨੂੰ ਪਤਾ ਲੱਗਦਾ ਕਰੀਬ ਦਸ ਹਜ਼ਾਰ ਬੰਦਾ ਇੱਕ ਕੈਂਪ ਦੇ ਵਿੱਚ ਸਾਡੇ ਕੋਲੇ ਸ਼ਿਰਕਤ ਕਰਦਾ, ਤੇ ਉੱਥੇ ਪ੍ਰਸ਼ਾਦਾ ਪਾਣੀ ਤੇ ਹਰ ਰੋਜ਼ ਕਰੀਬ ਬਾਰਾਂ ਤੇਰਾਂ ਸੌ ਬੰਦੇ ਦਾ ਪ੍ਰਸ਼ਾਦਾ ਤਿਆਰ ਹੁੰਦਾ, ਤੇ ਆਥਣ ਸਵੇਰ ਦੋਨੋਂ ਟਾਈਮ। ਤੇ ਕਣਕ ਦੀ ਲੋੜ ਆ, ਕਣਕ ਤੁਸੀਂ ਸਾਡੇ ਕੋਲੇ ਜ਼ਰੂਰ ਪਹੁੰਚਦੀ ਕਰੋ। ਤੇ ਤੂੜੀ ਇਸ ਵਾਰ ਬਿਲਕੁਲ ਨਾ ਭੇਜਿਓ, ਹੱਥ ਜੋੜ ਕੇ ਬੇਨਤੀ ਆ। ਤੇ ਬਾਕੀ ਬਾਪੂ ਬਜ਼ੁਰਗਾਂ ਵਾਸਤੇ, ਵੀਰਾਂ ਵਾਸਤੇ ਸਾਨੂੰ ਕਰੌਕ ਚਾਹੀਦੇ, ਜਿਹੜੇ ਸੈਂਡਲ ਹੁੰਦੇ ਆ, ਜਿਵੇਂ ਆ ਬਾਪੂ ਗੋਪਾਲ ਜੀ ਦੇ ਪਾਏ ਹੋਏ ਸੀਗੇ ਪੈਰਾਂ ਦੇ ਵਿੱਚ, ਤੇ ਉਹ ਇਦਾਂ ਦੇ ਇਦਾਂ ਦੇ ਜਿਹੜੇ ਕ੍ਰੌਕਸ ਹੁੰਦੇ ਆ, ਉਹ ਜ਼ਰੂਰ ਸਾਡੇ ਤੱਕ ਤੁਸੀਂ ਪਹੁੰਚਦੇ ਕਰਿਓ। ਇੱਕ ਹਰੇਕ ਸਾਈਜ਼ ਦੇ
ਹਰੇਕ ਸਾਈਜ਼ ਦੇ ਪੰਜ ਤੋਂ ਲੈ ਕੇ ਦਸ ਤੱਕ ਸਾਰੇ ਸਾਈਜ਼ ਹੁੰਦੇ ਜੀ।
ਕਿੰਨੇ ਕਿੰਨੇ ਪੀਸ?
ਚਾਲੀ ਚਾਲੀ ਜੋੜੇ ਚਾਹੀਦੇ ਜੀ।
ਚਾਲੀ ਚਾਲੀ ਜੋੜੇ ਹਰੇਕ ਸਾਈਜ਼ ਦੇ ਵਿੱਚ, ਇੱਕ ਤੋਂ ਪੰਜ ਤੋਂ ਲੈ ਕੇ ਦਸ ਨੰਬਰ ਤੱਕ ਦੇ ਚਾਲੀ ਚਾਲੀ ਪੀਸ ਤੁਸੀਂ ਇਹ ਸਾਡੇ ਕੋਲੇ ਪਏ। ਚੱਪਲਾਂ ਸਾਡੇ ਕੋਲ ਆ ਗਈਆਂ, ਅੰਡਰਵੀਅਰ ਬਨੈਣਾਂ ਵੀ ਪੂਰੀਆਂ ਹੋ ਗਈਆਂ, ਟੀ-ਸ਼ਰਟਾਂ ਵੀ ਪੂਰੀਆਂ ਹੋ ਗਈਆਂ, ਪਜਾਮੇ ਵੀ ਪੂਰੇ ਹੋ ਗਏ, ਆ ਚੁੱਕੇ ਆ। ਇੱਕ ਕੁੜਤੇ ਪਜਾਮਿਆਂ ਦਾ ਕੱਪੜਾ, ਜਿਵੇਂ ਆ ਕੱਪੜੇ ਘਰੇ ਪਾਉਣ ਵਾਲੇ ਹੁੰਦੇ ਆ, ਸਮਰ ਪੂਲ ਦਾ, ਅੱਡ ਅੱਡ ਰੰਗਾਂ 'ਚ, ਕਰੀਮ ਕਲਰ, ਗ੍ਰੇ ਕਲਰ ਦਾ, ਬਿਸਕੁਟੀ ਰੰਗ ਦਾ ਹੋ ਗਿਆ ਹਨਾ, ਇਦਾਂ ਦੇ ਰੰਗਾਂ ਦੇ ਵਿੱਚ ਤੁਸੀਂ ਕੁੜਤੇ ਪਜਾਮਿਆਂ ਦਾ ਕੱਪੜਾ, ਪੰਜ ਸੌ ਮੰਨ ਲਓ ਸੂਟਾਂ ਦਾ ਕੱਪੜਾ ਸਾਡੇ ਤੱਕ ਭੇਜ ਸਕਦੇ ਹੋ ਜੀ। ਤੇ ਬਹੁਤ ਬਹੁਤ ਧੰਨਵਾਦ। ਇੱਕ ਡਾਇਲਸਿਸ ਸੈਂਟਰ ਬਣਾ ਰਹੇ ਹਾਂ ਅਸੀਂ। ਡਾਇਲਸਿਸ ਸੈਂਟਰ ਦੇ ਵਿੱਚ ਸਾਡੇ ਏਸੀ ਲੱਗਣੇ ਆ, ਸਾਨੂੰ ਏਸੀਆਂ ਦੀ ਲੋੜ ਆ। ਇਧਰਲੇ ਪਾਸੇ ਗੁਰੂ ਘਰ ਇਸ ਪਾਸੇ ਸ਼ਿਫਟ ਕਰ ਰਹੇ ਆ, ਕਿਉਂਕਿ ਇੱਕ ਤਾਂ ਉਧਰ ਜਗ੍ਹਾ ਬਹੁਤ ਛੋਟੀ ਹੋ ਗਈ ਸੀ ਜਿਹਦੇ 'ਚ ਪੰਜਾਹ ਸੌ ਬੰਦਾ ਹੀ ਬੈਠ ਸਕਦਾ ਸੀਗਾ। ਇਹ ਹੁਣ ਇੱਥੇ ਕਰੀਬ ਦੋ ਢਾਈ ਸੌ ਬੰਦੇ ਦੇ ਬੈਠਣ ਦਾ ਅਰੇਂਜਮੈਂਟ ਹੋ ਜਾਊਗਾ। ਵੱਡਾ ਸ਼ੈੱਡ ਸੀਗਾ, ਅੱਧੇ ਦੇ ਵਿੱਚ ਡਾਇਲਸਿਸ ਸੈਂਟਰ ਬਣਾ ਰਹੇ, ਅੱਧੇ 'ਚ ਗੁਰੂ ਘਰ ਬਣਾ ਰਹੇ ਆ। ਤੇ ਇੱਥੇ ਏਸੀ ਲੱਗਣੇ ਆ ਜੀ, ਸਾਨੂੰ ਏਸੀਆਂ ਦੀ ਸੇਵਾ ਕਰਿਓ। ਟਾਈਲਾਂ ਲੱਗਣੀਆਂ ਜੀ, ਟਾਈਲਾਂ ਦੀ ਮਦਦ ਜ਼ਰੂਰ ਕਰਿਓ, ਟਾਈਲਾਂ ਲੱਗ ਸਕਣ। ਤੇ ਬਾਕੀ ਐਲ ਈ ਡੀ ਜਿਹੜੀਆਂ ਹੁੰਦੀਆਂ, ਟੈਲੀਵਿਜ਼ਨ ਵੱਡੇ ਪਚੱਤਰ ਇੰਚੀ ਦੇ, ਉਹ ਤਿੰਨਾਂ ਫਲੋਰਾਂ ਦੇ ਉੱਪਰ ਲੱਗਣੇ ਆ, ਉਹ ਸਾਨੂੰ ਐਲ ਈ ਡੀਆਂ ਜ਼ਰੂਰ ਪਹੁੰਚਦੀਆਂ ਕਰਿਓ ਜੀ। ਤੇ ਇੰਨੀਆਂ ਕੁ ਸਾਡੀਆਂ ਬੇਨਤੀਆਂ। ਇਸ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਜੋ ਇਹ ਸਾਡੀਆਂ ਜਿਹੜੀਆਂ ਜ਼ਰੂਰਤਾਂ ਵਾ ਇਹ ਪੂਰੀਆਂ ਹੋ ਸਕਣ। ਸੁਪਨਿਆਂ ਦੇ ਘਰ ਦੇ ਸਾਰੇ ਮੈਂਬਰ ਤੁਹਾਡੀਆਂ ਸਾਰਿਆਂ ਦੀਆਂ ਕੀਤੀਆਂ ਹੋਈਆਂ ਸਪੋਰਟ ਦੇ ਸਦਕਾ ਸਾਡੇ ਇਸ ਘਰ ਦੇ ਵਿੱਚ ਪ੍ਰਸ਼ਾਦਾ ਪਾਣੀ, ਦਵਾਈ ਦਾਰੂ, ਲੀੜਾ ਕੱਪੜਾ, ਸਿਰ ਤੇ ਛੱਤ ਸਾਰੇ ਤੁਹਾਡੇ ਸਹਿਯੋਗ ਨਾਲ ਪੂਰੇ ਹੁੰਦੇ ਆ। ਤੇ ਅੱਗੋਂ ਵੀ ਤੁਹਾਡੇ ਸਾਥ ਦੇ ਨਾਲ ਸੱਚੇ ਪਾਤਸ਼ਾਹ ਕਿਰਪਾ ਕਰਨ, ਇਸ ਘਰ ਦੇ ਵਿੱਚ ਸਾਡੇ ਘਰ ਦੀਆਂ ਸਾਰੀਆਂ ਜ਼ਰੂਰਤਾਂ ਪੂਰੀਆਂ ਹੁੰਦੀਆਂ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।